ਆਖਰੀ ਵਾਰ ਆਖਰੀ ਵਾਰ ਕਦੋਂ ਗੱਲ ਹੋਈ ਉਹਦੇ ਨਾਲ?
ਆਖਰੀ ਵਾਰ ਗੱਲ ਸੁਬਹ ਹੀ।
ਇੱਕ ਹੈਂ?
ਸਵੇਰੇ ਠੀਕ ਸੀਗੀ। ਠੀਕ ਸੀ ਸਵੇਰੇ।
ਅੱਛਾ ਜੀ।
ਹਾਂਜੀ, ਬਸ ਤਿਆਰ ਹੋ ਕੇ ਕਾਲਜ ਆ ਗਿਆ ਸੀ, ਗੱਲ ਕੁਛ ਨਹੀਂ ਕੀਤੀ।
ਉਹਨਾਂ ਦੀ ਟ੍ਰੀਟਮੈਂਟ ਕਦੋਂ ਤੋਂ ਚੱਲ ਰਹੀ ਹੈ ਜੀ ਉਹ?
ਛੇ ਮਹੀਨੇ ਹੋ ਗਏ।
ਛੇ ਕੁ ਮਹੀਨੇ।
ਛੇ ਮਹੀਨੇ ਤੋਂ। ਡਾਕਟਰਾਂ ਨੇ ਕੀ ਕਿਹਾ ਸੀਗਾ ਜੀ ਇਸ ਸੰਬੰਧ ਵਿੱਚ, ਕੀ ਚੱਕਰ ਹੈ ਉਹਨਾਂ ਨੂੰ?
ਹੋਰ ਕਿਤੇ ਡਿਪਰੈਸ਼ਨ ਦਾ ਮਰੀਜ਼ ਹੁਣ ਨਾਰਮਲ ਹੋ ਗਿਆ ਜੀ।
ਅੱਛਾ ਜੀ, ਡਿਪਰੈਸ਼ਨ ਦਾ ਸ਼ਿਕਾਰ ਸੀ ਪਹਿਲਾਂ, ਹੁਣ ਕਹਿੰਦੇ ਨਾਰਮਲ ਆ।
ਹਾਂਜੀ ਹਾਂਜੀ, ਨਾਰਮਲ ਹੈ ਜੀ।
ਅੱਛਾ, ਤੁਸੀਂ ਕੌਣ ਸੀ?
ਮੈਂ ਫਾਦਰ।
ਤੁਹਾਡੇ ਬੇ- ਪਿਤਾ ਜੀ? ਅੱਛਾ ਜੀ। ਤੇ ਹੁਣ ਫਿਰ ਜਦੋਂ ਮਤਲਬ ਤਿੰਨ ਚਾਰ।
ਮੈਂ ਪ- ਪਰਸੋਂ ਵੀ ਦਵਾਈ ਲਾਉਣ ਗਿਆ ਸੀਗਾ ਜੀ, ਉਦੋਂ ਮੇਰੀ ਠੀਕ ਸੀ ਬਿਲਕੁਲ।
ਅੱਛਾ ਜੀ। ਅੱਛਾ ਜੀ।
ਡਾਕਟਰ ਨੇ ਕਿਹਾ ਬਸ ਥੋੜ੍ਹੀ ਦਵਾਈ ਹੋਰ ਖਵਾ ਕੇ ਫਿਰ ਠੀਕ ਹੋ ਜਾਊ, ਫਿਰ ਬੰਦ ਦਵਾਈ ਕਰ ਦਿਆਂਗੇ।
ਅੱਛਾ ਜੀ। ਅੱਛਾ ਜੀ।
ਤੇ ਬਸ ਕੁਛ ਨਹੀਂ, ਕੋਈ ਗੱਲ ਨਹੀਂ,
ਸਵੇਰੇ ਨਾਰਮਲ ਤੁਹਾਡੇ ਕੋਲ ਗੱਲਾਂ ਬਾਤਾਂ ਕਰਦੀ ਗਈ ਆ।
ਨਾਰਮਲ ਗਈ ਹੈ, ਮੇਰੇ ਕੋਲ ਪੈਸੇ ਵੀ ਲੈ ਕੇ ਆਈ ਹੈ।
ਅੱਛਾ, ਪਹਿਲਾਂ ਕੋਈ ਇਹੋ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਬੇਟੀ ਨੇ?
ਨਹੀਂ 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 ਬੇਟੀ, ਕੁਛ ਨਹੀਂ ਕੀਤੀ ਜੀ, ਕੋਈ ਹੈ ਹੀ ਨਹੀਂ ਕੋਈ ਇੱਦਾਂ ਦੀ ਗੱਲਬਾਤ ਹੈਗੀ ਸੀ ਜੀ ਕੁਛ ਵੀ।
ਅਹ ਤੁਹਾਡਾ ਕੀ ਨਾਮ ਆਪਣਾ ਜੀ?
ਮੇਰਾ ਨਾਂ ਰਾਜਵਿੰਦਰ ਹੈ ਜੀ।
ਰਾਜੂ ਜੀ, ਤੁਹਾਡੀ ਕਜ਼ਨ ਸਿਸਟਰ ਸੀਗੇ ਜੀ?
ਹਾਂਜੀ ਹਾਂਜੀ।
ਅੱਛਾ ਜੀ, ਕੀ ਘਟਨਾ ਹੋਈ ਆ ਜਿਹੜੀ ਅੱਜ ਸੀਟੀ ਯੂਨੀਵਰਸਿਟੀ ਜੋ ਬੱਚੇ ਨੇ ਐਡਾ ਵੱਡਾ ਕਦਮ ਚੱਕ ਲਿਆ ਵਾ, ਕੀ ਕਾਰਨ ਆ ਇਹ ਚੀਜ਼ ਦਾ?
ਇਹ ਡਾਕਟਰਾਂ ਦਾ ਕਹਿਣਾ ਸੀਗਾ ਬਾਇਓਲੋਜੀਕਲ ਡਿਪਰੈਸ਼ਨ ਆ, ਵੀ ਸ਼ੁਰੂ ਤੋਂ ਮਤਲਬ ਡਿਪਰੈਸ਼ਨ ਦੇ ਚਾਂਸ ਸੀਗੇ ਤੇ ਦਵਾਈ ਚੱਲਦੀ ਸੀਗੀ।
ਅੱਛਾ ਜੀ।
ਡਾਕਟਰ ਕਹਿੰਦੇ ਠੀਕ ਹੋ ਜਾਣਗੇ, ਹੋ ਜਾਣਗੇ, ਪਰ ਮਤਲਬ ਕੁਛ ਡਿਪਰੈਸ਼ਨ ਜ਼ਿਆਦਾ ਵੱਧ ਗਿਆ, ਤਾਂ ਕਰਕੇ।
ਹਾਂ, ਕੋਲ ਕੋਈ ਇਹੋ ਜਿਹੀ ਗੱਲ ਉਹ ਤੋਂ ਪਹਿਲਾਂ ਨਹੀਂ ਹੋਈ ਹੈ ਨਾ ਬੱਚੇ ਨਾਲ?
ਨਹੀਂ, ਪਹਿਲਾਂ ਨਹੀਂ ਕਦੀ, ਮਤਲਬ ਉੱਦਾਂ ਡਿਪਰੈਸ਼ਨ ਦੇ ਪੇਸ਼ੈਂਟ ਸੀਗੇ ਪਿਛਲੇ ਕੁਛ ਟਾਈਮ ਤੋਂ, ਪਰ ਇੱਦਾਂ ਦਾ ਕੁਛ।
ਅੱਛਾ ਜੀ। ਕੋਈ ਉਹਨਾਂ ਨੇ ਕਿਸ ਗੱਲ ਦੀ ਡਿਪਰੈਸ਼ਨ, ਕਿਹੜੀ ਗੱਲ ਦਾ ਹੋਈਗਾ ਜ਼ਿਆਦਾ?
ਤੇ ਡਾਕਟਰਾਂ ਨੇ ਕਹਿਣਾ ਬਾਇਓਲੋਜੀਕਲ ਆ, ਮਤਲਬ ਇਹਦੇ 'ਚ ਜੀਨਸ ਵਗੈਰਾ ਹੁੰਦੇ ਆ, ਮਤਲਬ ਆਪਾਂ ਇਹਦੇ ਬਾਰੇ ਕੋਈ ਪੱਕਾ ਹੈ ਨਹੀਂ, ਫੈਕਟ ਹੈ ਨਹੀਂ ਵੀ ਇਹਦੇ ਕਰਕੇ ਹੋਇਆ।
ਜੀ।
ਵੀ ਉਹਦੇ ਬਾਇਓਲੋਜੀਕਲ ਰੀਜ਼ਨ ਵੀ ਆ, ਇਨਵਾਇਰਮੈਂਟ ਰੀਜ਼ਨ ਵੀ ਹੋ ਸਕਦੇ ਆ, ਇੱਦਾਂ ਦੇ ਡਾਕਟਰਾਂ ਦਾ ਕਹਿਣਾ ਵਾ।
ਅੱਛਾ ਜੀ। ਜਿਹੜਾ ਅੱਜ ਉਹਨਾਂ ਨੇ ਵੱਡਾ ਕਦਮ ਚੁੱਕਿਆ, ਬਹੁਤ ਦੁੱਖ ਦੀ ਗੱਲ ਆ ਸਾਡੇ, ਅਸੀਂ ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਆ ਜੀ।
ਹਾਂਜੀ ਹਾਂਜੀ ਸਰ, ਬਹੁਤ ਮਾੜੀ ਗੱਲ।
ਹਮ।
ਤੇ ਇੰਨੀ ਆਪਣੀ ਬਿਲਡਿੰਗ ਉੱਪਰ ਆ, ਉਹਨੂੰ ਲੋਕ ਲੱਗਿਆ ਹੋਣਾ ਚਾਹੀਦਾ ਉਹਨੂੰ।
ਯੂਨੀਵਰਸਿਟੀ ਦੇ ਮਾੜੇ ਮਾੜੇ ਪ੍ਰਬੰਧ ਸਮਝਦਾ ਸੀ ਇਹ ਚੀਜ਼ ਦੇ ਵਿੱਚ?
ਮਾੜੇ ਪ੍ਰਬੰਧ ਆ ਜੀ, ਬਿਲਕੁਲ ਮਾਰੀ ਨਹੀਂ, ਲੋਕ ਲੱਗਿਆ ਹੋਣਾ ਜੀ, ਤਾਂ ਬੱਚੇ ਨੇ ਛਾਲ ਮਾਰੀ। ਜੇ ਲੋਕ ਲੱਗਿਆ ਹੁੰਦਾ ਬੱਚੇ ਛਾਲ ਕਿੱਥੋਂ ਮਾਰਦੇ?
ਸਿਕਿਉਰਿਟੀ ਗਾਰਡ ਵਗੈਰਾ ਰੱਖੇ ਹੁੰਦੇ ਉਹਨਾਂ ਦੇ ਵੀ, ਐਡਾ ਵੱਡਾ ਯੂਨੀਵਰਸਿਟੀ ਬਣੀ ਹੋਈ ਆ, ਕੋਈ ਨਾ ਕੋਈ ਤਾਂ ਹੋਊਗਾ ਇਹਨਾਂ ਦਾ।
ਨਹੀਂ, ਕੋਈ ਨਾ ਕੋਈ ਸਿਕਿਉਰਿਟੀ ਗਾਰਡ ਚਾਹੀਦਾ ਉੱਪਰ ਨਾ ਨੂੰ ਉੱਥੇ।
ਹਮ, ਵੀ ਬੱਚੇ ਨੇ ਐਡੇ ਵੱਡਾ ਕਦਮ ਚੱਕ ਲਿਆ ਵਾ।
ਚੱਕ ਲਿਆ ਜੀ। ਅੱਜ ਅੱਜ ਸਾਡੀ ਬੇਟੀ ਨੇ ਕਦਮ ਚੱਕਿਆ, ਕੱਲ੍ਹ ਨੂੰ ਹੋਰ ਬੱਚਾ ਕਦਮ ਚੱਕ ਲੂਗਾ। ਅਸੀਂ ਤਾਂ ਕਹਿੰਦੇ ਵੀ ਹੋਰ ਬੱਚੇ ਦਾ ਕਿਸੇ ਦਾ ਨੁਕਸਾਨ ਨਾ ਹੋਵੇ ਮਾੜੇ।
ਸਾਡੇ ਨਾਲ ਚੌਂਕੀਮਾਨ ਤੋਂ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਜੀ ਪਹੁੰਚੇ ਹੋਏ ਜੀ, ਇਸ ਘਟਨਾ ਬਾਰੇ ਜਾਣਕਾਰੀ ਲੈਣਾ। ਸਰ, ਅਹ, ਕੀ ਘਟਨਾ ਹੋਈ ਸੀ, ਕਦੋਂ ਤੁਹਾਨੂੰ ਪਤਾ ਲੱਗਿਆ ਸੀ ਬੱਚੇ ਦੇ ਜਿਹੜੀ ਅੱਜ ਸੁਸਾਈਡ ਕੀਤੀ ਹੈ ਸੀਟੀ ਯੂਨੀਵਰਸਿਟੀ ਦੀ ਗਰਾਊਂਡ 'ਚ?
ਅਹ ਕਿਰਨਦੀਪ ਕੌਰ ਆ ਕੁੜੀ, ਚੱਕ ਕੰਨੀਆਂ ਕਲਾਂ ਤੋਂ। ਇਹ ਡਿਪਰੈਸ਼ਨ ਦੇ ਮਰੀਜ਼ ਸੀਗੇ ਤੇ ਇੱਥੇ ਬੀਏ ਸੈਕਿੰਡ ਦੇ ਵਿੱਚ ਪੜ੍ਹਦੇ ਸੀ ਯੂਨੀਵਰਸਿਟੀ, ਤੇ ਕਿਸੇ ਕਾਰਨ ਕਰਕੇ ਅੱਜ ਇਹਨੇ ਖੁਦਕੁਸ਼ੀ ਕੀਤੀ ਹੈ।
ਜੀ।
ਇਹਦੀ ਜਿਹੜੀ ਕਾਰਵਾਈ ਇੱਕ ਸੌ ਚੁਹੱਤਰ ਦੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅੱਗੇ ਜੋ ਵੀ ਹੋਊਗਾ ਤਾਂ ਅਗਲੀ ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ।
ਇਹ ਕਿੰਨੇ ਵਜੇ ਦੀ ਘਟਨਾ ਹੋਈ ਹੈ ਜੀ ਸਵੇਰ ਦੀ?
ਕਰੀਬ ਸਾਢੇ ਨੌ ਕੁ ਵਜੇ ਦਾ ਕਰੀਬ, ਸਾਢੇ ਕੁ ਨੌ ਵਜੇ।
ਅੱਛਾ ਜੀ, ਉਸ ਤੋਂ ਉਸ ਤੋਂ ਬਾਅਦ 'ਚ ਬੱਚੇ ਨੂੰ ਸਿੱਧਾ ਇੱਥੇ ਹਸਪੀਟਲ ਲਿਆਂਦਾ ਗਿਆ ਜੀ?
ਹਾਂ, ਸਿੱਧਾ ਹਸਪਤਾਲ ਸਿੱਧਾ।
ਜ਼ਖਮੀ ਹਾਲਤ 'ਚ ਸੀਗਾ ਜੀ ਉੱਥੇ ਬੱਚੇ ਡੈਥ ਹੋ ਗਈ ਜੀ?
ਨਹੀਂ, ਜ਼ਖਮੀ ਹਾਲਤ ਸੀ।
ਅੱਛਾ ਜੀ, ਉਸ ਤੋਂ ਬਾਅਦ ਸਿਵਲ ਹਸਪਤਾਲ ਜਗਰਾਉਂ ਪਹੁੰਚਦੇ ਪਹੁੰਚਦੇ ਡੈਥ ਹੋ ਗਈ ਉਹਨਾਂ ਦੀ।